ਘਣੀਏ ਕੇ ਬਾਂਗਰ ਦੇ ਅਧੀਨ ਆਉਂਦੇ pind gujjarpura ਦੇ ਵਿੱਚ ਤੁਸੀਂ ਇੱਕ ਪਬਲਿਕ ਮੀਟਿੰਗ ਕੀਤੀ ਹੈ, ਮੀਟਿੰਗ ਦਾ ਕੀ ਉਦੇਸ਼ ਕੀ ਜੇ?
ਮੈਂ ਆਪ ਜੀ ਨੂੰ ਦੱਸਣਾ ਚਾਹਾਂਗਾ ਕਿ ਸਰਕਾਰ ਦੇ ਵੱਲੋਂ ਇੱਕ ਸੰਪਰਕ ਪ੍ਰੋਗਰਾਮ ਦੇ ਤਹਿਤ ਮੁਹਿੰਮ ਚਲਾਈ ਗਈ ਹੈ, ਜਿਸ ਦੀ ਸਾਡੇ ਮਾਨਯੋਗ ਐਸਐਸਪੀ ਸ਼੍ਰੀ ਸੁਹੇਲ ਮੀਰ ਜੀ ਦੀ ਦਿਸ਼ਾ ਨਿਰਦੇਸ਼ ਦੇ ਉੱਤੇ ਅੱਜ ਅਸੀਂ ਇੱਕ ਪ੍ਰੋਗਰਾਮ ਤਹਿਤ pind gujjarpura, ਥਾਣਾ ਘਨੀ ਬਾਗਰ ਵਿੱਚ ਪੁੱਜੇ ਹਾਂ। ਉੱਥੇ ਅਸੀਂ ਅੱਜ ਸਰਕਾਰੀ ਸਕੂਲ ਦੇ ਵਿੱਚ ਇਹ ਆਮ ਸਭਾ ਨੂੰ ਨਾਲ ਗੱਲਾਂ ਬਾਤਾਂ ਕੀਤੀਆਂ ਨੇ। ਉਹਨਾਂ ਨਾਲ ਇੱਕ ਪ੍ਰੋਗਰਾਮ ਤਹਿਤ ਆਪਾਂ ਉਹਨਾਂ ਨਾਲ ਕੁਝ ਜਿਹੜੇ ਸਰਕਾਰ ਦੇ ਕੁਝ ਜਿਹੜੇ ਟੋਲ ਫ੍ਰੀ ਨੰਬਰ ਬਾਰੇ ਉਹਨਾਂ ਨਾਲ ਸ਼ੇਅਰ ਕੀਤੇ ਨੇ। ਉਹਨਾਂ ਨੂੰ ਅਸੀਂ ਇਸ ਗੱਲ ਤੋਂ ਅਵੇਅਰ ਕੀਤਾ ਵਾ ਕਿ ਉਹ ਕਿਸੇ ਵੀ ਮਾੜੇ ਬੰਦੇ ਦੇ ਝਾਂਸੇ 'ਚ ਨਾ ਆਉਣ ਅਤੇ ਜੇ ਕੋਈ ਜਿਹੜੀ ਜੇ ਸਮਾਜ ਦੇ ਕੁਰੀਤੀਆਂ ਨੇ, ਡਰੱਗ ਹੋ ਗਈ, ਸਾਈਬਰ ਸੰਬੰਧੀ ਗੱਲਾਂ ਬਾਤਾਂ ਜਿਹੜੀਆਂ ਹੋ ਗਈਆਂ, ਉਹ ਦੱਸੀਆਂ ਨੇ। ਉਹਨਾਂ ਦੇ ਕਿਸੇ ਦੇ ਬਹਿਕਾਵੇ 'ਚ ਨਾ ਆਉਣ। ਟੋਲ ਫ੍ਰੀ ਨੰਬਰ ਹੈਗੇ ਨੇ ਉੱਨੀ ਤੀਹ, ਉਹ 'ਤੇ ਫੋਨ ਕਰਨ। ਜਿਹੜੇ ਸਰਕਾਰ ਵੱਲੋਂ ਚਲਾਇਆ ਇੱਕ ਟੋਲ ਫ੍ਰੀ ਨੰਬਰ ਹੈ ਸਤਾਨਵੇਂ ਸੱਤ ਇਕਾਨਵੇਂ ਟ੍ਰਿਪਲ ਜ਼ੀਰੋ ਵੀਹ, ਉਹਦੇ ਤਹਿਤ ਆਪਣੀ ਜਿਹੜੀ ਉਹ ਇਨਫੋਰਮੇਸ਼ਨ ਡਰੱਗਸ ਸੰਬੰਧੀ ਉਹ ਸ਼ੇਅਰ ਕਰ ਸਕਦੇ ਨੇ। ਉਹਦੇ ਬਾਰੇ ਉਹਨਾਂ ਨੂੰ ਅਸੀਂ ਸੁਚੇਤ ਕੀਤਾ, ਉਹਦੇ ਬਾਰੇ ਅਵੇਅਰ ਕੀਤਾ ਅਤੇ ਹੋਰ ਵੀ ਇੱਕ ਸੌ ਬਾਰਾਂ ਨੰਬਰ ਆ, ਉਹਦੇ ਬਾਰੇ ਉਹਨਾਂ ਨੂੰ ਅਗਾਹ ਕੀਤਾ ਅਤੇ ਕਿ ਤਾਂ ਕਿ ਉਹ ਇਹੋ ਜਿਹੀ ਜਿਹੜੀਆਂ ਕੁਰੀਤੀਆਂ ਸਮਾਜ ਦੀਆਂ ਉਹ ਤੋਂ ਉਹਨੂੰ ਇਸ ਉਸ ਨੂੰ ਜਲਦੀ ਖਤਮ ਕਰਨ ਲਈ, ਜੜ੍ਹੋਂ ਮੁੱਖ ਪੁੱਟਣ ਲਈ ਆਪਣਾ ਸਹਿਯੋਗ ਦੇਣ, ਕਿਉਂਕਿ ਸਮਾਜ ਦੀ ਕੋਈ ਕੁਰੀਤੀ, ਕੋਈ ਜਿਹੜੀ ਕਾਨੂੰਨ ਦੇ ਅਸੂਲ ਤੋਂ ਬਣਾਏ ਉਲਟ ਕੰਮ ਜਿਹੜੇ ਨੇ, ਉਹ ਉਦੋਂ ਤੱਕ ਜੜ੍ਹੋਂ ਨਹੀਂ ਪੁੱਟੇ ਜਾ ਸਕਦੇ ਜਦ ਤੱਕ ਪਬਲਿਕ ਦਾ ਹੰਡਰਡ ਪਰਸੈਂਟ ਸਹਿਯੋਗ ਨਾਲ ਨਾ ਹੋਵੇ। Without the involvement of society ਇਹੋ ਜਿਹੀ ਕੋਈ ਵੀ ਕੁਰੀਤੀ ਨੂੰ ਅਸੀਂ ਹੰਡਰਡ ਪਰਸੈਂਟ ਨਹੀਂ ਖਤਮ ਕਰ ਸਕਦੇ। ਇਸੇ ਗੱਲ ਦੀ ਅਪੀਲ ਕੀਤੀ ਇਹਨਾਂ ਨੂੰ ਕਿ ਆਪਣੀ ਹਰ ਹਰ ਜਿਹੜੀ ਆਪਣੀ ਜਿਹੜੀ ਇਨਵੋਲਵਮੈਂਟ ਆ ਸਮਾਜ ਦੇ ਨਾਲ ਬਣਾ ਕੇ ਰੱਖਣ ਅਤੇ ਮੋਢੇ ਨਾਲ ਮੋਢਾ ਜੋੜ ਕੇ ਰੱਖਣ। ਧੰਨਵਾਦ ਜੀ।